ਬਹੁਤ ਹੀ ਅੱਛਾ, ਬਹੁਤ ਹੀ ਆਨੰਦ ਆਇਆ ਹੈ। ਸ਼ਿਵਰਾਤਰੀ ਸ਼ੋਭਾ ਯਾਤਰਾ ਇੱਕ ਵਾਰੀ ਸਭ ਨੂੰ ਹੀ ਦੇਖਣੀ ਚਾਹੀਦੀ ਹੈ। ਲੁਧਿਆਣਾ ਦੀ ਸ਼ੋਭਾ ਯਾਤਰਾ, ਸਭ ਦਾ ਦਿਲ ਖੁਸ਼ ਹੋ ਜਾਂਦਾ ਹੈ, ਰੂਹ ਖੁਸ਼ ਕਰਨ ਵਾਲੀ ਹੈ।
ਦੇਖਣ ਨੂੰ ਝਾਕੀ ਕਿੱਦਾਂ ਦੀ ਮਿਲੀ ਹੈ?
ਬਹੁਤ ਹੀ ਜ਼ਿਆਦਾ ਵਧੀਆ ਫੀਲਿੰਗ ਹੈ, ਸਭ ਇੱਕ ਵਾਰੀ ਆਉਣ।
ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ ਲੱਗਦਾ?
ਬਹੁਤ ਹੀ ਵਧੀਆ ਮਾਹੌਲ ਹੈ, ਬਹੁਤ ਹੀ ਰੌਣਕ ਲੱਗੀ ਹੋਈ ਹੈ।
ਹਰ ਸਾਲ ਸੇਵਾ ਕਰਨ ਦਾ ਮੌਕਾ ਮਿਲਦਾ, ਕਿੱਦਾਂ ਦਾ?
ਹਾਂਜੀ, ਮੈਂ ਛੇ ਸਾਲ ਹੋ ਗਏ ਨੇ ਸੇਵਾ ਕਰਦੀ ਹੋਈ ਨੂੰ। ਆ ਮੇਰਾ ਸਿਕਸਥ ਈਅਰ ਹੈ ਸੇਵਾ ਕਰਦੀ ਹੋਈ ਦਾ। ਜੈ ਕਰ ਹੈ ਵੀਰ ਬਜਰੰਗੀ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜੀਤ ਸਿੰਘ ਪੰਮਾ, ਚੌੜਾ ਬਾਜ਼ਾਰ ਰੇਹੜੀ ਫੜੀ ਯੂਨੀਅਨ, ਸਾਡੀ ਮੈਡਮ ਪ੍ਰਧਾਨ।
ਅੱਜ ਇੰਨੀ ਖੁਸ਼ੀ ਦਾ ਦਿਨ ਹੈ ਕਿ ਦੱਸ ਨਹੀਂ ਸਕਦੇ। ਭੋਲੇਨਾਥ ਜੀ ਦਾ ਅਸੀਂ ਉਹਨਾਂ ਦਾ ਬੜੀ ਧੂਮ-ਧਾਮ ਨਾਲ ਸਵਾਗਤ ਕਰ ਰਹੇ ਹਾਂ ਜੀ। ਬਹੁਤ ਖੁਸ਼। ਚੌੜੇ ਬਾਜ਼ਾਰ ਪਿੰਕ ਪਲਾਜ਼ਾ ਦੇ ਬਾਹਰ ਅਸੀਂ ਫੜੀ ਯੂਨੀਅਨ, ਰੇਹੜੀ ਫੜੀ ਯੂਨੀਅਨ ਵਾਲੇ ਅਸੀਂ ਸਭ ਦਾ ਦਿਲੋਂ ਸਮਾਨ ਨਾਲ ਸਨਮਾਨ ਕਰ ਰਹੇ ਹਾਂ।
ਫੜੀ ਯੂਨੀਅਨ। ਹਾਂਜੀ ਹਾਂਜੀ, ਫੁੱਲਾਂ ਦੀ ਵਰਖਾ ਕਰਾਂਗੇ।
ਹਾਂਜੀ, ਫੁੱਲਾਂ ਦੀ ਵਰਖਾ ਔਰ ਆਪਾਂ ਜੋ ਸਾਡੇ ਸ਼ਰਧਾ ਆਪਾਂ ਸੇਵਾ ਕਰ ਰਹੇ ਹਾਂ।
ਲੰਗਰ ਲਾਇਆ ਸੀ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਅਠੱਤੀਵੀਂ ਵਿਸ਼ਾਲ ਸ਼ੋਭਾ ਯਾਤਰਾ। ਭੋਲੇਨਾਥ ਦੇ ਭਗਤ ਹ- ਪੂਰਾ ਸਾਲ ਮੰਦਰਾਂ 'ਚ ਜਾ ਕੇ ਮਹਾਦੇਵ ਕੋਲ, ਭੋਲੇਨਾਥ ਕੋਲੋਂ ਆਪਣੇ ਲਈ ਅਰਦਾਸ ਕਰਦੇ ਨੇ, ਭਗਵਾਨ ਭੋਲੇਨਾਥ ਮੈਨੂੰ ਰਹਿਣ ਲਈ ਘਰ ਦੇਈਂ, ਚਲਾਉਣ ਲਈ ਗੱਡੀਆਂ ਮੋਟਰਾਂ ਦੇਈਂ। ਸਾਲ 'ਚ ਇੱਕ ਐਸਾ ਦਿਨ ਹੁੰਦਾ ਜਦੋਂ ਭਗਵਾਨ ਭੋਲੇਨਾਥ ਲੁਧਿਆਣਾ ਵਾਸੀਆਂ ਦਾ ਹਾਲ ਪੁੱਛਣ ਆਉਂਦੇ ਨੇ। ਅੱਜ ਲੁਧਿਆਣਾ, ਅੱਜ ਭਗਵਾਨ ਖੁਦ ਭੋਲੇਨਾਥ ਮੰਦਰ ਚੋਂ ਨਿਕਲ ਕੇ ਲੁਧਿਆਣਾ ਵਾਸੀਆਂ ਦਾ ਹਾਲ ਚਾਲ ਪੁੱਛਣ ਆਏ ਨੇ, ਤੁਹਾਨੂੰ ਪੁੱਛਣ ਆਏ ਨੇ ਵੀ ਤੁਸੀਂ ਠੀਕ ਹੋ। ਸਾਡਾ ਵੀ ਫਰਜ਼ ਬਣਦਾ ਅਸੀਂ ਭਗਵਾਨ ਭੋਲੇਨਾਥ ਦਾ ਤਨ ਮਨ ਧਨ ਦੇ ਨਾਲ ਸਵਾਗਤ ਕਰੀਏ, ਫੁੱਲਾਂ ਨਾਲ, ਨਗਾੜਿਆਂ ਨਾਲ, ਢੋਲ ਨਗਾੜਿਆਂ ਨਾਲ, ਲੰਗਰ ਭੰਡਾਰੇ ਲਾ ਕੇ ਭਗਵਾਨ ਭੋਲੇਨਾਥ ਦਾ ਸਵਾਗਤ ਕਰੀਏ। ਮੈਂ ਸਾਰੇ ਨਗਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਭਗਵਾਨ ਭੋਲੇਨਾਥ ਆ ਰਹੇ ਨੇ, ਤਿਆਰੀ ਕਰੋ, ਗੱਜ ਵੱਜ ਕੇ ਭਗਵਾਨ ਭੋਲੇਨਾਥ ਦਾ ਸਵਾਗਤ ਕਰੋ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾ-
ਅੱਜ ਜਿਹੜੀ ਮਹਾ ਸ਼ਿਵਰਾਤਰੀ ਦਾ ਦਿਨ ਕੱਲ੍ਹ ਹੈ, ਅੱਜ ਜਿਹੜੀ ਹੈ ਸ਼ੋਭਾ ਯਾਤਰਾ, ਮਹਾ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਬੜੀ ਹੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ, ਜਿਹੜੇ ਕਿ ਇਹਦੇ ਚੇਅਰਮੈਨ ਨੇ ਸੁਨੀਲ ਮਹਿਰੇ ਦੀ ਅਗਵਾਈ ਦੇ ਵਿੱਚ ਹਰ ਸਾਲ ਵੱਧ ਚੜ੍ਹ ਕੇ ਜਿਹੜੇ ਹੈ ਸ਼ਰਧਾਲੂ ਹਿੱਸਾ ਲੈਂਦੇ ਆ। ਔਰ ਮੈਂ ਇਹ ਨਹੀਂ ਕਹਿੰਦਾ ਕਿ ਲੁਧਿਆਣਾ ਵਾਸੀ ਹੀ ਇੱਥੇ ਸ਼ੋਭਾ ਯਾਤਰਾ 'ਚ ਆਉਂਦੇ ਹਨ, ਇਹ ਆਲ ਇੰਡੀਆ ਦੇ ਜਿਹੜੇ ਸ਼ਰਧਾਲੂ ਹੈ ਉਹ ਦਰੇਸੀ ਤੋਂ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਔਰ ਜਾ ਕੇ ਚੌੜੇ ਬਾਜ਼ਾਰ ਹੁੰਦਿਆਂ ਸਾਰਾ ਰੋਡ ਮਾਰਚ ਕਰਕੇ ਇਹ ਸ਼ਿਵਾਲੇ ਜਾ ਕੇ ਖਤਮ ਹੁੰਦੀ ਹੈ। ਇਹ ਸ਼ੋਭਾ ਯਾਤਰਾ ਜਿਹੜੀ ਹੈ ਡੇਢ ਵਜੇ ਤੋਂ ਸ਼ੁਰੂ ਹੋਈ ਹੈ, ਰਾਤ ਡੇਢ ਵਜੇ ਤੱਕ ਇਹਦਾ ਸਮਾਪਨ ਹੋਏਗਾ। ਇਹ ਭੋਲੇ ਸ਼ੰਕਰ ਦੀ ਇੰਨੀ ਅਪਾਰ ਕਿਰਪਾ ਵੀ ਹਰ ਸਾਲ ਹਰ ਸਾਲ ਵੱਧ ਚੜ੍ਹ ਕੇ ਸ਼ਰਧਾਲੂ ਜਿਹੜੇ ਆ ਉਹ ਹਿੱਸਾ ਲੈਂਦੇ ਆ। ਉਹ ਮੈਂ ਸਮਝਦਾ ਜਿਹੜੀ ਵੀ ਇਹ ਸ਼ੋਭਾ ਯਾਤਰਾ ਹੈ, ਸਾਡੇ ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਵਿੱਚ ਇੱਕ ਨੰਬਰ 'ਤੇ ਸ਼ੋਭਾ ਯਾਤਰਾ ਆਉਂਦੀ ਹੈ। ਇਸੀ ਤਰ੍ਹਾਂ ਮਹਾ ਸ਼ਿਵਰਾਤਰੀ ਦੇ ਦਿਹਾੜੇ 'ਤੇ ਮੈਂ ਸਾਰਿਆਂ ਨੂੰ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਕਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।